ਹਾਂ, ਅੱਖਾਂ।
ਤੀਰਥ ਹੋ ਜੇ ਜੇ ਸੰਤ ਦਾ ਦਰਸ਼ ਹੋ ਜੇ, ਦਰਸ਼ ਸੰਤ ਦਾ ਦਰਸ਼ ਭਗਵਾਨ ਦਾ ਏ। ਸ਼ਿਆਮ ਊਧੋ ਨੂੰ ਆਖਦੇ ਐ ਊਧੋ, ਮੇਰਾ ਸੰਤ ਭਗਵਾਨ ਇਨਸਾਨ ਦਾ ਏ। ਹੋ ਸੰਤ ਰਾਮ ਤਾਂ ਇੱਕ ਨੇ ਮਤ ਨਿੰਦੋ, ਸ਼੍ਰੀ ਗੁਰੂ ਗ੍ਰੰਥ ਬਖਾਨ ਦਾ ਏ। ਸੰਤ ਦੋਖੀ ਦਾ ਸ਼ਿਖਰ ਵਿਨਾਸ਼ ਹੁੰਦਾ, ਭੀਮ ਭਾਗਵਤ ਬਚਨ ਪੁਰਾਣ ਦਾ ਏ। ਭੀਮ ਭਾਗਵਤ ਬਚਨ ਪੁਰਾਣ ਦਾ ਏ।
ਸਾਧੂ ਬ੍ਰਹਮ ਚੋਂ, ਸਾਧੂ ਬ੍ਰਹਮ ਚੋਂ ਬ੍ਰਹਮ ਦੀ ਜੋਤ ਆਉਂਦੇ, ਆਖਰ ਬ੍ਰਹਮ ਦੇ ਵਿੱਚ ਸਮਾ ਜਾਂਦੇ। ਨਾਮ ਦੇ ਕੇ ਤਾਰਨ ਪਾਪੀਆਂ ਨੂੰ, ਬਣ ਖੰਡ ਨੂੰ ਸਵਰਗ ਬਣਾ ਜਾਂਦੇ। ਜੇਕਰ ਸਾਧੂ ਨਾ, ਜੇਕਰ ਸਾਧੂ ਨਾ ਆਉਂਦੇ ਜਹਾਨ ਉੱਤੇ, ਇੱਥੇ ਜਿਵੇਂ ਅਸਮਾਨ ਟਕਰਾ ਜਾਂਦੇ। ਸਾਧੂ ਸਾਮਾ ਹੀ ਰੂਪ ਪਰਮਾਤਮਾ ਦਾ, ਆਪਣੀ ਆਈ ਤੇ ਜੁਗ ਬਦਲਾ ਜਾਂਦੇ, ਆਪਣੀ ਆਈ ਤੇ ਜੁਗ ਬਦਲਾ ਜਾਂਦੇ।
ਬੇੜਾ ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ,
ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ,
ਇਹ ਸੌਂਦਾ ਸਾਧੂਆਂ ਬਗੈਰ ਸੰਸਾਰ ਨਾ,
ਹੁੰਦਾ ਸਾਧੂਆਂ ਬਗੈਰ ਸੰਸਾਰ ਨਾ।
ਸਾਨੂੰ ਦੇ ਰਹੇ ਨੇ ਸੇਧ ਵੇਦ ਤੇ ਪੁਰਾਣ ਜੀ, ਕਰੋ ਸਾਧੂਆਂ,
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਜਲ ਹੈ,
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਜਲ ਹੈ,
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਬਲ ਹੈ,
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਬਲ ਹੈ।
ਧੂੜੀ ਸਾਧੂਆਂ ਦੀ ਕਰੇ ਕੁਲਾਂ ਦਾ ਕਲਿਆਣ ਜੀ, ਕਰੋ ਸਾਧੂਆਂ,
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਕਿਸ ਧਨੀ ਕੋਲ ਧਨ ਚਾਹੇ ਅਰਬਾਂ, ਕਿਸ ਧਨੀ ਕੋਲ ਧਨ ਚਾਹੇ ਅਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਅਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਖਰਬਾਂ,
ਕਿਸੇ ਧਨੀ ਕੋਲ ਧਨ ਚਾਹੇ ਖਰਬਾਂ, ਕਿਸੇ ਧਨੀ ਕੋਲ ਧਨ ਚਾਹੇ ਖਰਬਾਂ।
ਹੋ ਬਿਨ ਸਾਧੂਆਂ ਦੀ ਧੂੜੀ ਨਿਰਧਨਾ ਸਮਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੀ ਸ਼ਾਮ ਜੀ ਵੀ ਚਾਹੁੰਦੇ ਨੇ, ਧੂੜੀ ਸਾਧੂਆਂ ਸ਼ਾਮ ਜੀ ਵੀ ਚਾਹੁੰਦੇ ਨੇ,
ਧੂੜੀ ਸਾਧੂਆਂ ਦੀ ਸ਼ਾਮ ਜੀ ਵੀ ਚਾਹੁੰਦੇ ਨੇ,
ਤਾਂ ਹੀ ਸਾਧੂਆਂ ਦੇ ਪਿੱਛੇ ਪਿੱਛੇ ਆਉਂਦੇ ਨੇ।
ਆਹੀ ਸਾਧੂਆਂ ਦੇ ਪਿੱਛੇ ਪਿੱਛੇ ਆਉਂਦੇ ਨੇ।
ਧੂੜੀ ਚੁੱਕ ਚੁੱਕ ਮੱਥੇ ਲਾਉਂਦੇ ਭਗਵਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ,
ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ,
ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ, ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ।
ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ।
ਧੂੜੀ ਲੱਗ ਜੇ, ਧੂੜੀ ਲੱਗ ਜੇ, ਧੂੜੀ ਲੱਗ ਜੇ ਤਾਂ ਲੱਗ ਜੇ ਸਹਿਜ ਧਿਆਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਮਿਲ ਜਾਵੇ, ਜੇ ਧੂੜੀ ਮਿਲ ਜਾਵੇ, ਜੇ ਧੂੜੀ ਮਿਲ ਜਾਵੇ, ਜੇ ਧੂੜੀ ਮਿਲ ਜਾਵੇ, ਧੂੜੀ ਮਿਲ ਜਾਵੇ, ਮਿਲ ਜਾਵੇ ਭੁਗਤੀ,
ਧੂੜੀ ਮਿਲ ਜਾਵੇ ਮਿਲ ਜਾਵੇ ਭੁਗਤੀ, ਹਾਂ ਧੂੜੀ ਮਿਲ ਜਾਵੇ ਮਿਲ ਜਾਵੇ ਭੁਗਤੀ,
ਹੋ ਧੂੜੀ ਮਿਲ ਜਾਵੇ, ਮਿਲ ਜਾਵੇ ਮੁਕਤੀ,
ਧੂੜੀ ਮਿਲ ਜਾਵੇ ਮਿਲ ਜਾਵੇ ਮੁਕਤੀ।
ਕਿ ਧੂੜੀ ਮਿਲ ਜਾਵੇ, ਮਿਲ ਜਾਵੇ ਬ੍ਰਹਮ ਗਿਆਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੀ ਵਿੱਚ ਐਸੀ ਸ਼ਕਤੀ,
ਧੂੜੀ ਸਾਧੂਆਂ ਦੇ ਵਿੱਚ ਐਸੀ ਸ਼ਕਤੀ,
ਇਹ ਦਿੰਦੇ ਭਗਵਾਨ ਪ੍ਰੇਮ ਭਗਤੀ।
ਦੇ ਦਿੰਦੇ ਭਗਵਾਨ ਪ੍ਰੇਮ ਭਗਤੀ।
ਕਦੇ ਪੀਲਣੀ, ਕਦੇ ਪੀਲਣੀ, ਕਦੇ ਪੀਲਣੀ ਨੂੰ ਨਹੀਂ ਭੁੱਲਣਾ ਜਹਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ।